ਸਰਵਣ ਸਿੰਘ ਪੰਧੇਰ ਜੀ ਦੋਵਾਂ ਮੋਰਚਿਆਂ ਤੋਂ ਕੀਤਾ ਹੋਇਆ ਐਲਾਨ ਵੀ ਅੱਜ ਭਾਜਪਾ ਦੇ ਅਮੀਰਾਂ ਦੇ ਦਰਵਾਜ਼ਿਆਂ ਅਗਾੜੀ ਮੋਰਚੇ ਲਾਉਣੇ ਆ। ਅੰਮ੍ਰਿਤਸਰ ਦੇ ਭਾਜਪਾ ਦੇ ਉਮੀਦਵਾਰ ਤਰਨਵੀਰ ਸਿੰਘ ਜੀ ਸੰਧੂ ਦੇ ਘਰ ਆ ਗਿਆ ਵਿਸ਼ਾਲ ਧਰਨਾ, ਤੁਸੀਂ ਦੇਖ ਰਹੇ ਹੋ ਕਿੱਡਾ ਵੱਡਾ ਲੱਗਾ ਹੋਇਆ ਵਾ। ਇਸੇ ਤਰ੍ਹਾਂ ਥਰੂ ਆਊਟ ਪੰਜਾਬ ਤੇ ਹਰਿਆਣੇ ਚੱਲ ਰਿਹਾ ਹੈਗਾ। ਅਸੀਂ ਤਰਨਵੀਰ ਸਿੰਘ ਸੰਧੂ ਜੀ ਮੀਡੀਆ ਨੂੰ ਕਹਿ ਰਹੇ ਵੀ ਮੈਂ ਡਰਦਾ ਨਹੀਂ ਹੈਗਾ ਕਿਸਾਨਾਂ ਜਾਂ ਮਜ਼ਦੂਰਾਂ ਕੋਲ। ਅਸੀਂ ਬਈ ਉਹਨਾਂ ਨੂੰ ਡਰਾਉਣ ਬਿਲਕੁਲ ਨਹੀਂ ਆਏ ਹੈਗੇ। ਜੇ ਉਹ ਭਾਜਪਾ ਦੇ ਉਮੀਦਵਾਰ ਨਾ ਹੁੰਦੇ ਤਾਂ ਉਹਨਾਂ ਦੇ ਦਰਵਾਜ਼ੇ ਅੱਗੇ ਨਾ ਆਉਂਦੇ। ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਕੋਲੇ ਇਹ ਪ੍ਰੋਗਰਾਮ ਕਰਕੇ ਸਵਾਲ ਕਰਨ ਆਏ ਆ ਵੀ ਦਸ ਸਾਲ ਤੁਹਾਡੀ ਸੱਤਾ ਰਹੀ ਆ, ਤੁਸੀਂ ਕਿਹਾ ਸੀ ਆਮਦਨ ਦੁੱਗਣੀ ਕਰਨੀ ਆ, ਉਹ ਕਿਉਂ ਨਹੀਂ ਹੋਈ ਸਾਡੀ? ਤੁਸੀਂ ਦੋ ਹਜ਼ਾਰ ਚੌਦਾਂ ਤੋਂ ਪਹਿਲੋਂ ਕਿਹਾ ਸੀ ਸੀ ਟੂ ਫਿਫਟੀ ਦੇ ਅਨੁਸਾਰ ਫਸਲਾਂ ਦੇ ਭਾਅ ਦੇਵਾਂਗੇ, ਉਹ ਸਾਨੂੰ ਦਿੱਤੇ ਨਹੀਂ ਗਏ ਹੈਗੇ, ਉਹਦੇ ਬਾਰੇ ਸਾਡੇ ਨਾਲ ਗੱਲ ਕਰੋ। ਤੁਸੀਂ ਕਿਹਾ ਸੀ ਦੋ ਹਜ਼ਾਰ ਇੱਕੀ ਦੇ ਵਿੱਚ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਵਾਂਗੇ, ਉਹ ਕਿਉਂ ਨਹੀਂ ਬਣਿਆ ਹੈਗਾ, ਉਹ ਸਵਾਲ ਕਰਨ ਆਏ ਹੈਗੇ। ਕਿਸਾਨਾਂ ਮਜ਼ਦੂਰਾਂ ਦਾ ਪਹਿਲੇ ਕੈਬਨਿਟ ਮੀਟਿੰਗ ਦੇ ਵਿੱਚ ਕਰਜ਼ਾ ਮਾਫੀ ਦੀ ਗੱਲ ਸੀ, ਉਹ ਸਵਾਲ ਕਰਨ ਆਏ ਹੈਗੇ ਆ। ਪਿਊਸ਼ ਗੋਇਲ ਜੀ ਮੀਟਿੰਗ 'ਚ ਕਹਿੰਦੇ ਸੀਗੇ ਵੀ ਅਸੀਂ ਜਿਹੜਾ ਵਾ ਉਹ ਬਿਜਲੀ ਬਿੱਲ ਤੁਹਾਨੂੰ ਪੁੱਛਿਆਂ ਤੋਂ ਬਗੈਰ ਨਹੀਂ ਲੈ ਕੇ ਆਵਾਂਗੇ, ਉਹ ਕਿਉਂ ਲੈ ਆਂਦਾ ਹੈਗਾ, ਇਹਦਾ ਸਵਾਲ ਕਰਾਂ। ਪ੍ਰਦੂਸ਼ਣ ਐਕਟ ਦੇ ਵਿੱਚੋਂ ਖੇਤੀ ਨੂੰ ਬਾਹਰ ਕੱਢਣਾ ਸੀ, ਉਹ ਨਹੀਂ ਕੱਢੀ ਗਈ। ਤੁਹਾਡੀਆਂ ਕੀਤੀਆਂ ਕਮਿਟਮੈਂਟਾਂ ਬਾਰੇ ਪੁੱਛਣ ਆਏ ਹੈਗੇ ਆ। ਔਰ ਇਹ ਵੀ ਸਵਾਲ ਨੇ, ਅਸੀਂ ਦੇਸ਼ ਦੇ ਕਿਸਾਨ ਮਜ਼ਦੂਰ ਹਾਂ, ਦੇਸ਼ ਦੀ ਰਾਜਧਾਨੀ ਸਾਡੀ ਨਹੀਂ ਹੈਗੀ, ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ? ਸਾਡੀਆਂ ਨੈਸ਼ਨਲ ਹਾਈਵੇ ਦੇ ਉੱਤੇ ਕੰਧਾਂ ਕਿਉਂ ਕੱਢ ਦਿੱਤੀਆਂ? ਉੱਥੇ ਕਿੱਲਾਂ ਦੀ ਫਸਲ ਕਿਉਂ ਉਗਾਈ ਗਈ ਆ? ਸਾਡੇ ਉੱਤੇ ਅਰਧ ਸੈਨਿਕ ਫੋਰਸਾਂ ਦੇ ਵਾਰ ਕਿਉਂ ਹੋਏ ਆ? ਡਰੋਨਾਂ ਰਾਹੀਂ ਸਾਡੇ ਤੇ ਸ਼ੈਲਿੰਗ ਕਿਉਂ ਆ? ਸਾਡੇ ਤੇ ਬੁਲਟ ਦੀ ਵਰਤੋਂ ਕਿਉਂ ਆ? ਆ ਸਾਡੇ ਸਾਢੇ ਚਾਰ ਸੌ ਕਿਸਾਨ ਜ਼ਖਮੀ, ਸ਼ਹੀਦ ਸ਼ੁਭਕਰਨ ਨੂੰ ਸ਼ਹੀਦ ਕਿਉਂ ਕੀਤਾ? ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਟਿਕਟਾਂ ਦੇ ਕੇ ਨਵਾਜਿਆ, ਕਿਉਂ ਨਵਾਜਿਆ ਹੈਗਾ? ਇਹ ਸਵਾਲਾਂ ਨੂੰ ਲੈ ਕੇ ਕਿਸੇ ਨੂੰ ਡਰਾਉਣ ਨਹੀਂ ਆਏ ਹੈਗੇ। ਤੋ ਇਸ ਕਰਕੇ ਇਹ ਪ੍ਰੋਗਰਾਮ ਕਰ ਰਹੇ ਹਾਂ ਚਾਰ ਵਜੇ ਤੱਕ। ਇਹ ਤੋਂ ਗਾਹਾਂ ਦੋ ਜੂਨ ਨੂੰ ਆਪਾਂ ਸ਼ੰਭੂ ਨੂੰ ਹੋਰ ਬਾਰਡਰਾਂ ਨੂੰ ਵੱਡੇ ਜਥੇ ਲੈ ਕੇ ਰਵਾਨਾ ਹੋਵਾਂਗੇ। ਔਰ ਇਹ ਤੋਂ ਗਾਹਾਂ ਜੇ ਪ੍ਰਧਾਨ ਮੰਤਰੀ ਜੀ ਅੰਮ੍ਰਿਤਸਰ ਜਾਂ ਹੁਸ਼ਿਆਰਪੁਰ ਚ ਆਉਂਦੇ ਆ, ਫਿਰ ਪੀਸਫੁਲੀ ਢੰਗ ਨਾਲ ਜਥੇ ਵੱਡੇ ਲੈ ਕੇ ਉਹਨਾਂ ਨੂੰ ਸਵਾਲ ਕਰਨ ਵਾਸਤੇ ਜਾਵਾਂਗੇ। ਧੰਨਵਾਦ।